ਦੋਸਤੋ, ਹਰ ਵੇਲੇ ਦਿਮਾਗ ਤੇ ਟੈਨਸ਼ਨ ਨਾ ਰੱਖਿਆ ਕਰੋ, ਆਹ ਨਹੀਂ ਮਿਲਿਆ, ਆਹ ਨਹੀਂ ਮਿਲਿਆ। ਇੱਕ ਵਾਰੀ ਸੁਣ ਕੇ ਦੇਖੋ ਜਰਾ।
ਲਿਖਿਆ ਜੋ ਲੇਖਾਂ ਦੇ ਵਿੱਚ ਮਿਲਣਾ ਤਾਂ ਉਹੀ ਐ। ਸਭ ਕੁਝ ਮੈਨੂੰ ਅੱਜ ਹੀ ਮਿਲ ਜੇ, ਕਾਹਲੀ ਕਿਉਂ ਹੋਈ ਐ? ਉਹਨਾਂ ਵੱਲ ਦੇਖ ਜਰਾ ਤੂੰ, ਤੇਤੋਂ ਜੋ ਥੱਲੇ ਨੇ। ਜੇਬਾਂ ਨੇ ਖਾਲੀ ਬੇਸ਼ੱਕ, ਖੁਸ਼ੀਆਂ ਤਾਂ ਪੱਲੇ ਨੇ। ਤੂੰ ਕਿਉਂ ਫਿਰ ਹਾਸੇ ਆਪਣੇ ਸੂਲੀ ਤੇ ਟੰਗੇ ਨੇ? ਟੈਨਸ਼ਨ ਨਹੀਂ ਲੈਣੀ ਮਿੱਤਰਾ, ਆ ਵੀ ਦਿਨ ਚੰਗੇ ਨੇ। ਉਹ ਵੀ ਸੀ ਧੀਆਂ ਵਰਗੇ ਓਏ ਪਹਿਲਾਂ ਜੋ ਲੰਘੇ ਨੇ। ਟੈਨਸ਼ਨ ਨਹੀਂ ਲੈਣੀ ਮਿੱਤਰਾ, ਟੈਨਸ਼ਨ ਨਹੀਂ ਲੈਣੀ ਮਿੱਤਰਾ।